ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡੇ ਮੇਰੇ ਚੈਨਲ ਤੇ। ਹਾਂਜੀ, ਅੱਜ ਵਾਲੀ ਵੀਡੀਓ 'ਚ ਬਹੁਤ ਸਾਰੇ ਸੂਟ ਲੈ ਕੇ ਆਏ ਜੀ ਆਪਾਂ। ਬਹੁਤ ਸੋਹਣੀ ਇਹ ਫੈਬਰਿਕ ਹੈਗੀ ਹੈ, ਕਲਰ ਬਹੁਤ ਪਿਆਰੇ ਹੈ, ਟ੍ਰੈਂਡਿੰਗ ਸੂਟ ਹੈ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਲਾਈਕ ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸਿਓ ਕਿਹੜਾ ਕਲਰ ਤੁਹਾਨੂੰ ਪਸੰਦ ਹੈ। ਦੇਖੋ ਵੀਡੀਓ ਐਂਡ ਤੱਕ ਤੇ ਬੈਲ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਬਹੁਤ ਸਾਰੇ ਸੂਟ ਹੈ ਜੀ ਵੀਡੀਓ ਵਿੱਚ, ਬਹੁਤ ਸੋਹਣੇ ਸ਼ਾਨਦਾਰ ਸੂਟ ਹੈ। ਤੇ ਮਿਲਦੇ ਹਾਂ ਜੀ ਇਸੇ ਤਰ੍ਹਾਂ ਨੈਕਸਟ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।